세티 슈 스토어 ਦੇ ਬਾਹਰ ਹਣੀ 세티 ਦੀ ਵਾਈਫ ਬੈਠੇ ਹੋਏ ਨੇ ਅੱਜ ਤੁਸੀਂ ਇੱਥੇ 세티 슈 스토어 ਦੇ ਬਾਹਰ ਬੈਠੇ ਹੋ ਕੀ ਕਾਰਨ ਕੀ ਹੈ ਕਿਉਂ ਅੱਜ ਤੁਹਾਨੂੰ ਇੱਥੇ ਬਾਹਰ ਬਹਿਣਾ ਪਿਆ ਮੈਂ 29 April ਨੂੰ ਇਹਨਾਂ ਨੇ ਮੈਨੂੰ ਘਰੋਂ ਕੱਢਿਆ ਸੀ ਕੁੱਟਮਾਰ ਕਰਕੇ ਆਂਦੀ ਮੰਮੀ ਨੇ ਤੇ ਅੱਜ 19 18 19 ਦਿਨ ਹੋ ਗਏ ਤੇ ਮੇਰੇ ਪੇਕੇ ਆ ਦੇ ਆ ਥਰੂ ਹੀ ਮੈਂ ਰਹਿ ਰਹੀ ਆ ਕੋਈ ਇਨਾਂ ਨੇ ਕੋਈ ਪੈਸਾ ਕੋਈ ਕੱਪੜਾ ਮੇਰਾ ਕੋਈ ਕੁਝ ਨਹੀਂ ਦਿੱਤਾ ਹਟਹਾਰ ਕੇ ਮੈਨੂੰ ਇੱਥੇ ਆਣਾ ਪਿਆ ਵੀ ਮੈਂ ਆਪਣੇ ਬੱਚੇ ਆ 10 ਸਾਲ ਦਾ ਮੇਰਾ ਬੇਟਾ ਜਿਹੜਾ ਇਨਾਂ ਕੋਲ ਹੈ ਹੰਨੀ ਸੇਠੀ ਹੋਣਾ ਕੋਲ ਇਨਾਂ ਨੇ ਰੱਖਿਆ ਹੋਇਆ ਮੈਂ ਆਪਣਾ ਬੇਟਾ ਲੈਣ ਆਈ ਆ ਤੇ ਮੈਨੂੰ ਪ੍ਰਾਪਰਟੀ ਮੈਨੂੰ ਖਰਚਾ ਮੈਨੂੰ ਚਾਹੀਦਾ ਮੈਂ ਹੁਣ ਘਰ ਵਾਪਸ ਤਾਂ ਜਾਉਂਗੀ ਨਹੀਂ ਆਪਣੇ ਪੇਕੇ ਵੀ ਨਹੀਂ ਹੁਣ ਜਾਉਂਗੀ ਤੇ ਮੈਨੂੰ ਖਰਚਾ ਚਾਹੀਦਾ ਤੁਸੀਂ ਰਹਿਣਾ ਚਾਹੁੰਦੇ ਹੋ ਕਿ ਨਹੀਂ ਰਹਿਣਾ ਚਾਹੁੰਦੇ ਕੁਝ ਇਸ ਤਰੀਕੇ ਦੇ ਨਾਲ ਨਹੀਂ ਤੁਸੀਂ ਮੰਗ ਕੀਤੀ ਅੱਜ ਤੁਸੀਂ ਸਿੱਧਾ ਇੱਥੇ ਆ ਕੇ ਬੈਠੇ ਹੋ ਪਰ ਅੱਜ ਉਹਨਾਂ ਨੇ ਨਾ ਮੇਰੇ ਬ੍ਰਦਰ ਦੇ ਫੋਨ ਚੱਕੇ ਨਾ ਅੱਜ ਮੇਰੇ ਫੋਨ ਚੱਕੇ ਹੈ ਹਾਰ ਕੇ ਮੈਨੂੰ ਆ ਜਾਣਾ ਪਿਆ ਇੱਥੇ ਐ ਹੰਨੀ ਸੇਠੀ ਜਿਹੜਾ ਸਮਾਜ ਸੇਵੀ ਬਣਿਆ ਫਿਰਦਾ ਐ ਨਾ ਇੱਕ ਵਾਰੀ ਵੀ ਆ ਕੇ ਆਪਣਾ ਬੱਚਾ ਤਾਂ ਦੇਖਿਆ ਹੀ ਹੋਣਾ ਵੀ ਮੇਰੀ ਝੋਲੀ ਚ ਹੈਗਾ ਇੱਕ ਵਾਰੀ ਵੀ ਨਹੀਂ ਕਿਹਾ ਬਾਹਰ ਗਰਮੀ ਚ ਹੈ ਵੀ ਅੰਦਰ ਆ ਜਾ ਤੁਸੀਂ ਇੱਥੇ ਹੀ ਲਗਾ ਲਓ ਕੀ ਕੀ ਹਸਾਬ ਦਾ ਫਿਰ ਕਾਰ ਮੈਨੂੰ ਲੈ ਕੇ ਦੇਣ ਬਾਹਰ ਕਿਉਂਕਿ ਹੁਣ ਮੈਂ ਆਪਣੇ ਪੇਕੇ ਨਹੀਂ ਜਾਉਂਗੀ ਨਾ ਮੈਂ ਇੱਥੇ ਅਜਨੇ ਮੈਂ ਇੱਥੋਂ ਹੀ ਲੂੰਗੀ ਤੇ ਇਹਨਾਂ ਦੇ ਮਾਂ ਚ ਹੁਣ ਵੀ ਕਿਹੜਾ ਹੋਣਾ ਵੀ ਪ੍ਰਿੰਕਲ ਨੇ ਭੇਜਿਆ ਨਾ ਮੈਂ ਪ੍ਰਿੰਕਲ ਕਰਕੇ ਇੱਥੇ ਆਈਆਂ ਨਾ ਮੈਂ ਕਿਸੇ ਕਰਕੇ ਆਈਆਂ ਮੈਂ ਆਪਣੀ ਮਰਜ਼ੀ ਨਾਲ ਆਈਆਂ ਨਾ ਜੇ ਕਿਸੇ ਕੋਲ ਅਥਾਰਾਈਜੇਸ਼ਨ ਹੁੰਦੀ ਉਹ ਸਾਨੂੰ ਕੋਡ ਥਰੂ ਸਾਰੇ ਡੱਬਰ ਨੂੰ ਬਾਹਰ ਮਾਰ ਦੇ ਚੱਕੇ ਤੁਸੀਂ ਲਿਆਓ ਜਾ ਕੇ ਇੱਕ ਕਾਗਜ਼ ਵੀ ਕੋਈ ਰੈਂਟ ਭਰਿਆ ਹੋਵੇ ਜਾਂ ਕਿਸੇ ਤੋਂ ਲਈ ਹੋਵੇ ਅਸੀਂ ਉੱਠ ਕੇ ਬਾਹਰ ਹੋ ਜੰਮੇ ਬਸ ਉਹਨਾਂ ਨੇ ਕਹਿਣਾ ਕਿ ਮੈਂ ਇੱਥੇ ਤਾਂ ਆਈਆਂ ਕਿ ਮੇਰਾ ਜਿਹੜਾ 10 ਸਾਲ ਦਾ ਬੱਚਾ ਉਹ ਮੈਨੂੰ ਦਿੱਤਾ ਗਿਆ ਕਿਉਂ ਦੇਈਏ ਬੱਚਾ 10 ਸਾਲ ਦਾ ਵੀਰੇ ਇੱਕ ਬੱਚਾ ਕੋਰਟ ਦੇ ਤੇ ਕਾਨੂੰਨ ਦੇ ਥਰੂ ਕਰਕੇ ਦੇਤਾ 5 ਸਾਲ ਦਾ ਮੈਂ ਤਾਂ ਉਹ ਵੀ ਨਹੀਂ ਦੇਣਾ ਦੀਗਾ ਨੌਕਰ ਤੋਂ ਬਿਨਾ ਕਿਸੇ ਨਾਲ ਗੱਲ ਨਹੀਂ ਕਰਦੀ ਸੀ ਇਹ ਨੌਕਰ ਤੋਂ ਬਿਨਾ 15 ਮੁੰਡੇ ਇੱਥੇ ਖੜੇ ਆ 15 ਜੋ ਕਿਸੇ ਨੂੰ ਪੁੱਛ ਲਓ ਵੀ ਤੁਸੀਂ ਘਰ ਆ ਸਕਦੇ ਸੀ ਉਹ ਤਾਂ ਕਹਿਣਾ ਕਿ ਮਨਿੰਦਰ ਵੀਰੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਕਿ ਬੱਚਾ ਜਿਹੜਾ ਲੈ ਦੇਾਂਗੇ ਪਰ ਉਸ ਤੋਂ ਬਾਅਦ ਉਹ ਫੋਨ ਨਹੀਂ ਚੱਕਲੇ ਹੋਰ ਨਹੀਂ ਕੁਛ ਬੱਚਾ ਲੈ ਲਾਂਗੇ ਵੀਰੇ ਨੇ ਕੀ ਕਿਹਾ ਵੀ 2 ਮਹੀਨੇ ਟਿੱਕੇ ਬੈਜੋ ਅਸੀਂ ਨਹੀਂ ਬੈਠੇ ਸਾਡੀ ਵੀਡੀਓ ਦੇਖੀ ਕੋਈ ਉਸ ਤੋਂ ਬਾਅਦ ਦੂਸਰੀ ਗੱਲ ਕੀਤੀ ਜੀ 5-6 ਦਿਨ ਪਹਿਲਾਂ ਜਿਹੜਾ ਇਹਨਾਂ ਨੇ ਕਿਹਾ ਕਿ ਮੈਂ ਤਲਾਕ ਹੀ ਦੇਣਾ ਕੋਰਟ ਚ ਕਾਲਾ ਗੋੜਵਾ ਕੇ ਮਿਲਾਂ ਆ ਬਰੇ ਆ ਰਹਿਣ ਵਾਲੇ ਲੱਛਣ ਨੇ ਇੰਨੇ ਲੋਕ ਮੇਨਾ ਪਰਿਵਾਰ ਜੁੜੇ ਹੋਏ ਨੇ ਇੰਨੀਆਂ ਸੰਸਥਾਵਾਂ ਜੁੜੀਆਂ ਆਈਆਂ ਨੇ ਇੰਨੇ ਘਰ ਜੁੜੇ ਹੋਏ ਨੇ ਉਹਨਾਂ ਨੂੰ ਮੇਰੇ ਤੇ ਮਾਣ ਹੈ ਮੇਰੀ ਜਨਾਨੀ ਨੂੰ ਵੀ ਮੇਰੇ ਤੇ ਮਾਣ ਹੈ ਗਿਆ ਦੱਸ ਮੇਰਾ ਜਲੂਸ ਕੱਢਣੀ ਆਈ ਸੀ ਜਦੋਂ ਅੰਦਰ ਆਈ ਇੱਥੇ ਕਟੋ ਕਟਣੀ ਤੇ 10 ਗੱਡੀਆਂ ਖੜੀਆਂ ਸੀ ਅੰਦਰ ਬੰਦੇ ਬੈਠੇ ਸੀ ਕੀ ਉਹਨਾਂ ਮੁਰੇ ਮੇਰੀ ਇਮੇਜ ਬਣੀ ਹੋਊਗੀ ਵੀ ਇਹਦੀ ਵਾਈਫ ਬਾਹਰ ਬੈਠੀ ਹੈ 9 ਮਹੀਨੇ ਦਾ ਬੱਚਾ ਬਾਹਰ ਬੈਠਾ ਕਿਸੇ ਨੂੰ ਆਪਣਾ ਬੱਚਾ ਪਿਆਰਾ ਨਹੀਂ ਮੈਂ ਲੋਕਾਂ ਦੇ ਚੁੱਕੇ ਦਵਾਈਆਂ ਦੁਵਾਨਾ ਫਿਰਦਾ ਐਡਮਿਸ਼ਨਾਂ ਕਰਾਨਾ ਫਿਰਦਾ ਮੇਰਾ ਆਪਣਾ ਬਾਹਰ ਬੈਠਾ ਥ ਬੂਟ ਕਾਰੋਬਾਰੀ ਜਿਸ ਦਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਰੋਲਾ ਚੱਲ ਰਿਹਾ ਕਿ ਹਣੀ 세ਟੀ ਤੇ ਹਣੀ 세ਟੀ ਵਾਈਫ ਜਿਹੜੀ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਸੋ ਜਿਸ ਤੋਂ ਬਾਅਦ ਅੱਜ ਲੁਧਿਆਣੇ ਦੇ ਦੁਰਾਹੇ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ 세ਟੀ ਸ਼ੂ ਸਟੋਰ ਦੇ ਬਾਹਰ ਹਣੀ 세ਟੀ ਦੀ ਵਾਈਫ ਬੈਠੇ ਹੋਏ ਨੇ ਗੱਲਬਾਤ ਕਰਦੇ ਆ ਕਿ ਆਖਰ ਹੁਣ ਕਿਉਂ ਇੱਥੇ ਬਹਿਣਾ ਪੈ ਰਿਹਾ ਸੱਸ਼ੀ ਗਾਲਪੇ ਨੇ ਸੱਸ਼ੀ ਗਾਲਪੇ ਅੱਜ ਤੁਸੀਂ ਇੱਥੇ ਸੇਟੀ ਸ਼ੂ ਸਟੋਰ ਦੇ ਬਾਹਰ ਬੈਠੇ ਹੋ ਕੀ ਕਾਰਨ ਕੀ ਹੈ ਕਿਉਂ ਅੱਜ ਤੁਹਾਨੂੰ ਇੱਥੇ ਬਾਹਰ ਬੈਣਾ ਪਿਆ ਮੈਂ 29 ਅਪ੍ਰੈਲ ਨੂੰ ਇਹਨਾਂ ਨੇ ਮੈਨੂੰ ਘਰੋਂ ਕਿੱਢਿਆ ਸੀ ਕੁੱਟਮਾਰ ਕਰਕੇ ਆਂਦੀ ਮੰਮੀ ਨੇ ਤੇ ਅੱਜ 19 18 19 ਦਿਨ ਹੋ ਗਏ ਤੇ ਮੇਰੇ ਪੇਕੇ ਆ ਦੇ ਆਥਰੂਈ ਮੈਂ ਰਹਿ ਰਹੀ ਹਾਂ ਕੋਈ ਇਹਨਾਂ ਨੇ ਕੋਈ ਪੈਸਾ ਕੋਈ ਕੱਪੜਾ ਮੇਰਾ ਕੋਈ ਕੁਝ ਨਹੀਂ ਦਿੱਤਾ ਅੱਜ ਮੈਨੂੰ ਹਾਰ ਕੇ ਆਣਾ ਪਿਆ ਕਿਉਂਕਿ ਮੇਰੇ ਪਾਪਾ ਵੀ 2 ਦਿਨ ਤੋਂ ਬਹੁਤ ਬਿਮਾਰ ਹੋ ਰਿਹਾ ਹੈ ਉਹ ਠੀਕ ਨਹੀਂ ਹੈ ਉਹਨਾਂ ਨੂੰ ਵੈਸੇ ਪੈਰਾਲਾਈਜ਼ ਦਾ ਅਟੈਕ ਆਇਆ ਸੀ ਉਹ ਹੁਣ ਇੱਕ 2 ਦਿਨ ਤੋਂ ਠੀਕ ਨਹੀਂ ਹੈ ਮਟ ਹਾਰ ਕੇ ਮੈਂ ਆਪਣੇ ਬੱਚੇ 10 ਸਾਲ ਦਾ ਮੇਰਾ ਬੇਟਾ ਹੈ ਜਿਹੜਾ ਇੰਨਾ ਬੋਲਿਆ ਹੰਨੀ ਸੇਠੀ ਹੋਣਾ ਬੋਲ ਇਹਨਾਂ ਨੇ ਰੱਖਿਆ ਹੋਇਆ ਮੈਂ ਆਪਣਾ ਬੇਟਾ ਲੈਣ ਆਈ ਆ ਤੇ ਮੈਨੂੰ ਪ੍ਰਾਪਰਟੀ ਮੈਨੂੰ ਖਰਚਾ ਮੈਨੂੰ ਚਾਹੀਦਾ ਮੈਂ ਹੁਣ ਘਰ ਵਾਪਸ ਤਾਂ ਜਾਉਂਗੀ ਨਹੀਂ ਆਪਣੇ ਪੇਕੇ ਵੀ ਨਹੀਂ ਹੁਣ ਜਾਉਂਗੀ ਤੇ ਮੈਨੂੰ ਖਰਚਾ ਚਾਹੀਦਾ ਮੈਨੂੰ ਮਕਾਨ ਲੈ ਕੇ ਦੋਵੇ ਹੁਣ ਬਾਹਰ ਇੱਥੇ ਗੱਲਬਾਤ ਨਹੀਂ ਕੀਤੀ ਜਿਵੇਂ ਕੋਈ ਜੇਕਰ ਗੱਲ ਕਰੀਏ ਕਿ ਤੁਸੀਂ ਲੀਗਲੀ ਐਡਵਾਈਜ਼ਰ ਜਿਹੜਾ ਉਸ ਥਰੂ ਜਿਵੇਂ ਤੁਸੀਂ ਇੱਕ ਰਿਕੁਐਸਟ ਰੇਜ਼ ਕੀਤੀ ਉਸ ਤਰੀਕੇ ਦੇ ਨਾਲ ਤੁਸੀਂ ਆਪਣਾ ਬੱਚਾ ਮੰਗਣਾ ਜਾਂ ਫਿਰ ਕੋਈ ਵੀ ਤੁਸੀਂ ਰਹਿਣਾ ਚਾਹੁੰਦੇ ਹੋ ਕਿ ਨਹੀਂ ਰਹਿਣਾ ਚਾਹੁੰਦੇ ਕੁਝ ਇਸ ਤਰੀਕੇ ਦੇ ਨਾਲ ਨਹੀਂ ਤੁਸੀਂ ਮੰਗ ਕੀਤੀ ਅੱਜ ਤੁਸੀਂ ਸਿੱਧਾ ਇੱਥੇ ਆ ਕੇ ਬੈਠੇ ਹੋ ਕਿ ਕੋਈ ਗੱਲਬਾਤ ਹੋਈ ਹੋਰ ਕੁਝ ਕਿਸੇ ਦੇ ਨਾਲ ਹਾਂਜੀ ਇੱਕ ਮਨਿੰਦਰ ਵੀਰ ਹੈ ਐਨਜੀਓ ਟੀਮ ਤੋਂ ਹੈ ਉਹਨਾਂ ਨਾਲ ਹੋਈ ਸੀ ਗੱਲਬਾਤ ਉਹ ਕਹਿੰਦੇ ਤੁਸੀਂ ਦਰਖਾਸਤ ਵਾਪਸ ਲੈ ਲਓ ਤੇ ਕੋਈ ਵੀਡੀਓ ਨਹੀਂ ਪਾਣੀ ਆਪਾਂ ਹਫ਼ਤੇ ਤੋਂ ਕੋਈ ਹੁਣ ਸੋਸ਼ਲ ਮੀਡੀਆ ਤੇ ਕੋਈ 5-6 ਦਿਨ ਤੋਂ ਵੀਡੀਓ ਨਹੀਂ ਪੈ ਰਹੀ ਬਟ ਉਹ ਹੁਣ ਇੱਕ ਦੋ ਦਿਨ ਤੋਂ ਕਹਿੰਦੇ ਸੀ ਤੁਹਾਡਾ ਬੱਚਾ ਤੁਹਾਨੂੰ ਮਿਲਾਵਾਂਗੇ ਬਟ ਹੁਣ ਅੱਜ ਵੀ ਕਿੰਨੀਆਂ ਐ ਮਨਿੰਦਰ ਵੀਰਾ ਐ এনਜੀਓ ਤੋਂ ਐ ਵੀਰਾ ਵੱਡਾ ਵੀਰਾ ਹੈ ਤੇ ਉਹਨਾਂ ਨੇ ਕਿਹਾ ਸੀ ਬਟ ਅੱਜ ਉਹਨਾਂ ਨੇ ਨਾ ਮੇਰੇ ਬ੍ਰਦਰ ਦੇ ਫੋਨ ਚੱਕੇ ਨਾ ਅੱਜ ਮੇਰੇ ਫੋਨ ਚੱਕੇ ਹਾਰ ਕੇ ਮੈਨੂੰ ਆ ਜਾਣਾ ਪਿਆ ਇੱਥੇ ਉਹਨਾਂ ਨੇ ਕਿਹਾ ਸੀ ਤਾਂ ਤੁਹਾਨੂੰ ਉਡੀਕ ਕਰਨੀ ਚਾਹੀਦੀ ਸੀ ਵੀਰੇ ਹਫ਼ਤਾ ਵੇਟ ਕੀਤੀ ਹੈ ਤਾਂ ਹੀ ਮੈਂ ਅੱਜ ਆਈਆਂ ਹਾਂਜੀ ਹਾਂਜੀ ਹਫਤਾ ਵੇਟ ਕਰਕੇ ਹੀ ਆਈਆਂ ਕੋਈ ਐ ਨਹੀਂ ਅੱਜ ਹੀ ਕਿਹਾ ਸੀਗਾ ਮੈਨੂੰ 3-4 ਦਿਨ ਪਹਿਲਾਂ ਵੀ ਕਿਹਾ ਸੀ ਅਸੀਂ ਮਿਲਦੇ ਆਂ ਬੈਠਦੇ ਆਂ ਇਹਨਾਂ ਦਾ ਵੀ ਪੱਖ ਰੱਖਦੇ ਆਂ ਇਹਨਾਂ ਨੇ ਹੰਨੀ ਦਾ ਰੱਖਿਆ ਮੈਂ ਵੀਰੇ ਨੂੰ ਸਪੈਸ਼ਲ ਮੈਸੇਜ ਕੀਤਾ ਮੈਨੂੰ ਵੀ ਪੁੱਛੋ ਇੱਕ ਵਾਰੀ ਤੁਸੀਂ ਨਹੀਂ ਆਉਂਗੇ ਅਸੀਂ ਖੁਦ ਆਵਾਂਗੇ ਤੁਹਾਡੇ ਕੋਲ ਬਟ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਕਿੰਨੇ ਸਮੇਂ ਤੋਂ ਬੈਠੇ ਹੋ ਤੁਸੀਂ ਇੱਥੇ ਇੱਥੇ ਹੋ ਗਿਆ 8 ਘੰਟਾ ਹੋ ਗਿਆ ਇੱਕ ਹੋਰ ਗੱਲ ਐ ਹੰਨੀ ਸੇਠੀ ਜਿਹੜਾ ਸਮਾਜ ਸੇਵੀ ਬਣਿਆ ਫਿਰਦਾ ਐ ਐਨੇ ਇੱਕ ਵਾਰੀ ਵੀ ਆ ਕੇ ਆਪਣਾ ਬੱਚਾ ਤਾਂ ਦੇਖਿਆ ਹੀ ਹੋਣਾ ਵੀ ਮੇਰੀ ਝੋਲੀ ਚ ਹੈਗਾ ਇੱਕ ਵਾਰੀ ਵੀ ਨਹੀਂ ਕਿਹਾ ਬਾਹਰ ਗਰਮੀ ਚ ਤੁਸੀਂ ਐਤੂ ਹੀ ਲਗਾ ਲੋ ਕੀ ਕੀ ਹਸਤਾਬ ਹੈ ਫਿਰ ਪਰ ਉਹਨਾਂ ਤਾਂ ਤਾਂ ਕਹਿਣਾ ਹੈ ਕਿ ਮੈਂ ਜਿਹੜਾ ਸੁਲਾਹ ਕਰਨਾ ਚਾਹਨਾ ਮੇਰੇ ਨਾਲ ਆ ਕੇ ਰਹਿਣ ਮੈਂ ਤਿਆਰ ਆ ਕਿ ਤੁਸੀਂ ਤਿਆਰ ਹੋ ਜੇਕਰ ਉਹ ਤਿਆਰ ਹੁੰਦੇ ਨੇ ਨਾਲ ਰਹਿਣ ਨੂੰ ਹਾਂਜੀ ਮੈਂ ਬਿਲਕੁਲ ਤਿਆਰ ਆ ਮੈਂ ਪਹਿਲਾਂ ਵੀ ਇਹ ਇੰਟਰਵਿਊ ਚ ਕਿਹਾ ਸੀਗਾ ਕਿ ਮੈਂ ਬਿਲਕੁਲ ਤਿਆਰ ਆ ਹੁਣ ਵੀ ਮੇਰਾ ਬਾਬਾ ਹੀ ਬੈਠੇ ਸੀ ਦੋ ਤਿੰਨ ਦਿਨ ਤੋਂ ਸਾਡੇ ਵਿੱਚ ਬਾਬਾ ਜੀ ਨੇ ਪਹਿਲਾਂ ਮੈਨੂੰ ਪੁੱਛਿਆ ਕਹਿੰਦੇ ਤੂੰ ਤਿਆਰ ਹੈ ਮੈਂ ਕਿਹਾ ਮੈਂ ਆਪਣੇ ਬੱਚਿਆ ਕਰਕੇ ਤਿਆਰ ਆ ਬਾਰ ਮਕਾਨ ਲੈ ਲੈ ਘਰ ਦੇ ਗਲੇਜ ਤੋਂ ਜਿਹੜੀ ਮੈਂਦੀ ਮੰਮੀ ਨੇ ਹਰਕਤ ਕੀਤੀ ਹੈ ਮੇਰੇ ਵਾਲ ਪੁੱਟ ਕੇ ਮੈਨੂੰ ਕਿਸੇੜੇ ਬਿਨਾ ਗਲਤੀ ਤੋਂ ਕਿਉਂ ਮੈਂ ਕੁੱ ਮੈਂ ਕਹ ਮੈਂ ਤਿਆਰ ਹੰਨੀ ਨੂੰ ਕਹਿ ਦਿਓ ਬਾਰ ਮਕਾਨ ਲੈ ਲੈ ਮੈਂ ਬਿਲਕੁਲ ਤਿਆਰ ਹੰਨੀ ਦੇ ਨਾਲ ਰਹਿਣ ਨਾਲ ਚਲ ਆਦਮੀ ਨਾਲ ਕੁਝ ਨਹੀਂ ਐ ਫਿਰ ਮੈਰੋ ਬਾਬਾ ਜੀ ਨੇ ਹੰਨੀ ਨੂੰ ਵੀ ਫੋਨ ਲਾ ਕੇ ਪੁੱਛਿਆ ਵੀ ਤੂੰ ਕੀ ਚਾਹੁੰਦਾ ਬਟ ਉਹਨਾਂ ਨੇ ਕਿਹਾ ਵੀ ਮੈਨੂੰ ਤਲਾਕ ਚਾਹੀਦਾ ਤੇ ਹੁਣ ਤਾਂ ਮੈਂ ਇਸ ਬੇਸ ਤੇ ਆ ਕੇ ਬੈਠ ਗਿਆ ਉਹਨਾਂ ਨੇ ਡਾਇਰੈਕਟ ਕਿਹਾ ਕਿ ਮੈਨੂੰ ਇਹਦੇ ਤੋਂ ਡਿਵੋਰਸ ਚਾਹੀਦਾ ਤੁਸੀਂ ਕਹਿ ਰਹੇ ਹੋ ਵੀ ਉਹ ਕਹਿੰਦਾ ਵੀ ਮੈਂ ਨਾਲ ਰਹਿਣ ਨੂੰ ਤਿਆਰ ਆ ਤੇ ਉਹਨਾਂ ਨੇ ਤਾਂ ਖੁਦ ਕਿਹਾ ਮੈਨੂੰ ਡਿਵੋਰਸ ਚਾਹੀਦਾ ਰਕੋਡਿੰਗ ਵੀ ਹੈਗੀ ਤੁਹਾਡੇ ਕੋਲ ਹਾਂਜੀ ਮੈਰੋ ਬਾਬਾ ਜੀ ਕੋਲ ਐ ਮੇਰੇ ਬ੍ਰਦਰ ਕੋਲ ਹੋएगी ਕੋਈ ਨਾ ਮੈਂ ਮੰਗਵਾ ਲੂਗੀ ਇਸ ਦੇ ਇਹ ਹੈਗੇ 4-5 ਦਿਨ ਪਹਿਲਾਂ ਦੀ ਗੱਲ ਹੈ ਬਾਬਾ ਹੀ ਆਏ ਸੀ ਸਾਡੇ ਕੋਲ ਉਹਨਾਂ ਨੇ ਪਹਿਲਾਂ ਮੈਨੂੰ ਪੁੱਛਿਆ ਫਿਰ ਹੰਨੀ ਨੂੰ ਫੋਨ ਲਾਇਆ ਤੇ ਉਹ ਕਹਿੰਦੇ ਫਿਰ ਕੀ ਫਿਰ ਖਰਚਾ ਖੁਚਾ ਕੀ ਦੇ ਗਏ ਇਹਨੂੰ ਕਹਿੰਦਾ ਬਸ 10 ਲੱਖ ਰੁਪਏ ਲੈ ਲਵੇ ਹੋਰ ਕੋਈ ਨਹੀਂ ਆਂਦੇ ਮਾਮਿਆਂ ਨੇ ਵਿਆਹ ਕੀਤਾ ਹੈ ਕੀਤਾ ਮੇਰੇ ਮਾਮਿਆਂ ਨੇ ਕੀਤਾ ਮੇਰੇ ਪਾਪਾ ਨੇ ਵੀ ਹਿੱਸਾ ਪਾਇਆ ਸੀ ਵਿੱਚ ਮੇਰੇ ਮੰਮੀ ਪਾਪਾ ਨੇ ਬਟ ਮਾਮਿਆਂ ਨੇ ਵੀ ਕੀਤਾ ਕਹਿੰਦਾ ਬਸ ਦੇ ਦਾਂਗੇ 10 ਲੱਖ 10 ਲੱਖ ਰੁਪਏ ਦੇ ਦਾਂਗੇ ਇਹਨੂੰ ਉਹ ਬੇਟਾ ਮੇਕੋ ਰਹੇਗਾ ਵੱਡਾ ਛੋਟਾ ਰੱਖਿਆ ਹੋਇਆ ਇਹਨ ਨੇ ਕੋਈ ਗੱਲ ਨਹੀਂ ਮੈਨੂੰ ਮੈਨੂੰ ਡਿਵੋਰਸ ਚਾਹੀਦਾ ਇਹਨੇ ਖੁਦ ਕਿਹਾ ਹੰਨੀ ਸ ਮੈਂ ਤਾਂ ਹੁਣ ਇੱਥੇ ਆ ਕੇ ਡਿਵੋਰਸ ਸੁਣ ਕੇ ਫਿਰ ਮੈਂ ਇੱਥੇ ਕਦਮ ਚੱਕਿਆ ਜਾ ਮਨਿੰਦਰ ਵੀਰਾ ਕਹਿੰਦੇ ਸੀ ਬਿਠਾਵਾਂਗੇ ਤੁਹਾਨੂੰ ਤੁਹਾਡੀ ਮਿਲਾਪ ਵੀ ਕਰਾਵਾਂਗੇ ਤੁਹਾਡੀ ਅੰਡਰਸਟੈਂਡਿੰਗ ਵਾਇਸ ਮੈਸੇਜ ਹੈ ਮੇਰੇ ਕੋਲ ਵੀ ਉਹਨਾਂ ਨੇ ਖੁਦ ਕਿਹਾ ਸੀ ਬਟ ਵੇਟ ਕਰਦੇ ਰਹੇ ਕੁਝ ਨਹੀਂ ਹੋ ਰਿਹਾ ਬਸ ਮਾਂ ਆ ਜਾਈ ਵੀ ਮੈਨੂੰ ਆਪਣਾ ਵੱਡਾ ਬੇਟਾ ਮੈਨੂੰ ਦਿਵਾਓ ਤੇ ਮੈਨੂੰ ਪੈਸੇ ਮੇਰੀ ਮੰਗਿਆ ਵੀ ਮੈਨੂੰ ਪ੍ਰਾਪਰਟੀ ਇੱਥੋਂ ਨਹੀਂ ਐ ਜੇ ਕਹਿੰਦੇ ਰੈਂਟ ਤੇ ਐ ਹੈਗੀ ਤਾਂ ਰੈਂਟ ਤੇ ਹੀ ਐ ਉਹਨਾਂ ਨੇ ਐਗਰੀਮੈਂਟ ਮੇਰੇ ਨਾਮ ਤੇ ਕੀਤਾ ਸੀ ਪਹਿਲਾਂ ਹੁਣ ਨਹੀਂ ਮੈਨੂੰ ਪਤਾ ਇਹਨਾਂ ਨੇ ਕੀ ਐ ਤੇ ਘਰ ਦਾ ਕੁਝ ਕਰਨ ਆਪਣਾ ਹਿੱਸਾ ਮੈਨੂੰ ਮੈਨੂੰ ਘਰ ਦੇਣ ਵਾਪਸ ਗਈ ਘਰ ਮੈਨੂੰ ਲੈ ਕੇ ਦੇਣ ਬਾਅਦ ਕਿਉਂਕਿ ਹੁਣ ਮੈਂ ਆਪਣੇ ਪੇਕੇ ਨਹੀਂ ਜਾਉਂਗੀ ਨਾ ਮੈਂ ਇੱਥੇ ਅੱਜ ਸਾਰੀ ਰਾਤ ਇੱਥੇ ਬੈਠੂੰਗੀ ਅੱਜ ਨਹੀਂ ਮੈਂ ਇੱਥੋਂ ਹੀ ਢੂੰਗੀ ਨਹੀਂ ਵਾਪਸ ਵੀ ਨਹੀਂ ਜਾਉਂਗੀ ਨਹੀਂ ਮੈਂ ਵਾਪਸ ਮੈਂ ਪੇਕੇ ਤਾਂ ਜਾਣਾ ਨਹੀਂ ਜੇ ਮੈਨੂੰ ਇੱਥੇ ਕੋਈ ਜ਼ਬਰਦਸਤੀ ਕਰੂਗਾ ਮੈਂ ਪਹਿਲੇ ਹੀ ਲਿਖ ਲੁੱਕ ਕੇ ਆ ਗਈਆਂ ਘਰੇ ਮੇਰੀ ਭਾਬੀ ਕੋਲ ਹੈ ਸਭ ਕੁਝ ਲਿਖ ਕੇ ਆ ਗਈਆਂ ਨਾਮ ਆਊਗਾ ਉਹਨਾਂ ਦਾ ਜੇ ਮੈਂ ਕੁਝ ਕਰ ਲੈਂਦੀ ਆ ਤਾਂ ਹੀ ਮੈਂ ਭਾਬੀ ਨਾਲ ਕਿ ਆਈਆਂ ਮੈਂ ਬੱਚਾ ਫੜਾ ਦੇਣਾ ਮੈਂ ਸਭ ਕਰਨ ਨੂੰ ਜਿੱਤਿਆ ਰਾਂ ਕਿਉਂਕਿ ਜੇ ਕੋਈ ਮੇਰਾ ਇਨਸਾਫ ਨਾ ਹੋ ਯਾਰ ਨਹੀਂ ਲੱਗਦਾ ਨਹੀਂ ਕਿ ਜਿਹੜੀ ਗੱਲਬਾਤ ਸੀ ਬਹਿ ਕੇ ਸੁਲਝਾ ਲੈਣੀ ਚਾਹੀਦੀ ਸੀ ਸੋਸ਼ਲ ਮੀਡੀਆ ਦੇ ਉੱਤੇ ਹਨੀ ਸੇਟੀ ਦਾ ਵੀ ਇਹੀ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਜਿਹੜਾ ਇਸ ਮੁੱਦੇ ਨੂੰ ਉਛਾਲਿਆ ਗਿਆ ਪ੍ਰਿੰਕਲ ਦੇ ਵੱਲੋਂ ਵੀ ਕਾਫੀ ਜ਼ਿਆਦਾ ਵੀਡੀਓਜ਼ ਜਿਹੜੀਆਂ ਪਾ ਕੇ ਪੋਸਟ ਕੀਤੀਆਂ ਗਈਆਂ ਤੁਹਾਨੂੰ ਕੀ ਲੱਗਦਾ ਕਿ ਬਹਿ ਕੇ ਨਹੀਂ ਸੁਲਝਾ ਲੈਣਾ ਚਾਹੀਦਾ ਸੀ ਇਹ ਮਾਮਲਾ ਵੀਰੇ ਜਿਵੇਂ ਬਾਰ ਬਾਰ ਕਹਿ ਰਹੇ ਪ੍ਰਿੰਕਲ ਵੱਲੋਂ ਪ੍ਰਿੰਕਲ ਦੇ ਅੰਦਰ ਕੋਈ ਇੱਕ ਨੰਬਰ ਵੀ ਕੋਈ ਹੱਥ ਨਹੀਂ ਹੈਗਾ ਉਹ ਆਨ ਨੂੰ ਅੱਜ ਵੀ ਮੇਰੇ ਨਾਲ ਆ ਸਕਦਾ ਸੀ ਬਟ ਅੱਜ ਮੈਂ ਆਟੋ ਤੇ ਤੇ ਮੈਂ ਕੁਝ ਵੀ ਉਹਨਾਂ ਦਾ ਕੋਈ ਅੰਦੇਚ ਰੋਲ ਨਹੀਂ ਕਿ ਤੂੰ ਉੱਥੇ ਜਾ ਕੇ ਬੈਠ ਜਾਂ ਕੁਝ ਕਰ ਹੁਣ ਵੀ ਇਹਨਾਂ ਨੂੰ ਐਈ ਅੰਦਰੋਂ ਲੱਗਦਾ ਹੋਵੇਗਾ ਅੱਜ ਮੈਂ ਆਪਣੀ ਮਰਜ਼ੀ ਦੇ ਨਾਲ ਆਈਆਂ ਮੇਰੇ ਹੱਥ 'ਚ ਬੱਚਾ ਹੈ ਮੈਂ ਬੱਚੇ ਦੀ ਕਸਮ ਖਾ ਕੇ ਕਹਿੰਦੀ ਆ ਮੇਰੇ ਕੋਈ ਪ੍ਰਿੰਕਲ ਵੀਰੇ ਨੇ ਨਹੀਂ ਮੈਨੂੰ ਕਿਹਾ ਤੂੰ ਜਾ ਕੇ ਉੱਥੇ ਬੈਠ ਇਹਨਾਂ ਦਾ ਇਦਾਂ ਕਰ ਇਹਨਾਂ ਦੇ ਹੁਣ ਵੀ ਮਨ 'ਚ ਚੱਲਦਾ ਹੋਵੇਗਾ ਮੈਨੂੰ ਪ੍ਰਿੰਕਲ ਨੇ ਪਿੱਛੋ ਸ਼ਾਇਦ ਦਿੱਤੀ ਹੈ ਤੇ ਮੈਂ ਆਈ ਤਾਂ ਹੀ ਮੈਂ ਅੱਜ ਕੱਲੀ ਮੈਂ ਆ ਕੱਲੀ ਰਹੀ ਸੀ ਮੈਂ ਕੋਈ ਬੱਚਾ ਕੁਝ ਨਹੀਂ ਹੈ ਮੇਰੇ ਮਮੀ ਨੇ ਭੇਜਿਆ ਤੂੰ ਨਾਲ ਜਾ ਉਹਨੇ ਘਰੇ ਤਾਂ ਆਣਾ ਨਹੀਂ ਅਜੇ ਮੇਰਾ ਨਾਮ ਇੱਕਮ ਹੈ ਵੀ ਇੱਕਮ ਨੇ ਘਰੇ ਤਾਂ ਆਣਾ ਨਹੀਂ ਤਾਂ ਉਹ ਜ਼ਬਰਦਸਤੀ ਮੰਮੀ ਨੇ ਇਹਨੂੰ ਨਾਲ ਭੇਜਿਆ ਹੈ ਨਾਲ ਬੱਚਾ ਭੇਜਿਆ ਹੈ ਮੈਂ ਕੱਲੀ ਆ ਰਹੀ ਸੀ ਈ ਆਟੋ ਤੇ ਤੇ ਇਹਨਾਂ ਦੇ ਮਨ 'ਚ ਹੁਣ ਵੀ ਕੀੜਾ ਹੋਣਾ ਵੀ ਪ੍ਰਿੰਕਲ ਨੇ ਭੇਜਿਆ ਨਾ ਮੈਂ ਪ੍ਰਿੰਕਲ ਕਰਕੇ ਇੱਥੇ ਆਈਆਂ ਨਾ ਮੈਂ ਕਿਸੇ ਕਰਕੇ ਆਈਆਂ ਮੈਂ ਆਪਣੀ ਮਰਜ਼ੀ ਨਾਲ ਆਈਆਂ ਬਸ ਅੱਜ ਮੈਂ ਇੱਥੇ ਹੀ ਬੈਠੂਗੀ ਸਾਰੀ ਰਾਤ ਸੋਹਣੀ ਸੇਠੀ ਅੰਦਰ ਮੌਜੂਦ ਨੇ ਚੱਲ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਹਣੀ ਸੇਠੀ ਦਾ ਕੀ ਕਹਿਣਾ ਹੈ ਨਾ ਜੇ ਕਿਸੇ ਕੋਲ ਅਥਾਰਾਈਜੇਸ਼ਨ ਹੁੰਦੀ ਉਹ ਸਾਨੂੰ ਕੋਰਟ ਥਰੂ ਸਾਰੇ ਡੱਬੇ ਨੂੰ ਬਾਹਰ ਮਾਰ ਦੇ ਚੱਕ ਕੇ ਤੁਸੀਂ ਲਿਆਓ ਜਾ ਕੇ ਇੱਕਾ ਕਾਗਜ਼ ਵੀ ਕੋਈ ਰੈਂਟ ਭਰਿਆ ਹੋਵੇ ਜਾਂ ਕਿਸੇ ਤੋਂ ਲਈ ਹੋਵੇ ਅਸੀਂ ਉੱਠ ਕੇ ਬਾਹਰ ਹੋ ਜੰਨੇ ਆਂ ਬਸ ਉਹਨਾਂ ਤਾਂ ਕਹਿਣਾ ਕਿ ਮੈਂ ਇੱਥੇ ਤਾਂ ਆਈ ਆਂ ਕਿ ਮੇਰਾ ਜਿਹੜਾ 10 ਸਾਲ ਦਾ ਬੱਚਾ ਉਹ ਮੈਨੂੰ ਕੀਤਾ ਕਿਉਂ ਦੇ ਬੱਚਾ 10 ਸਾਲ ਦਾ ਵੀਰੇ ਇੱਕ ਬੱਚਾ ਕੋਡ ਦੇ ਤੱਕ ਕਾਨੂੰਨ ਦੇ ਥਰੂ ਕਰਕੇ ਦੇ ਤਾਂ 5 ਸਾਲ ਦਾ ਮੈਂ ਤਾਂ ਉਹ ਵੀ ਨਹੀਂ ਦੇਣਾ ਦੀਗਾ ਤੁਸੀਂ ਕੈਪੇਬਲ ਨਹੀਂ ਹੈਗੇ ਉਹਨੂੰ ਪਾਲਣ ਲਈ ਠੀਕ ਹੈ ਨਾ ਮੈਂ 10 ਸਾਲ ਦਾ ਬੱਚਾ ਕੋ ਫਿਰ ਮੈਂ ਵੀ ਉਹਨੇ ਕੀ ਕਰਿਆ ਮੈਂ 10 ਸਾਲ ਕਮਾਈ ਕਰ ਕਰਕੇ ਬੱਚੇ ਏਡੇ ਕੀਤੇ ਇੰਨਾ ਕੁਝ ਬਣਾਇਆ ਮੈਨੂੰ ਕੋਈ ਇਹ ਥੋੜੀ ਦਾਤ ਚ ਲੈ ਕੇ ਆਈ ਸੀ ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਵਿਆਹ ਕੀਤਾ ਨਾ ਮੈਂ ਪਤਾ ਕੀ ਗੱਲ ਆ ਭਾਜੀ ਮੈਂ ਨੈਟ ਤੇ ਸਾਲਾ ਨਹੀਂ ਕਹਿੰਦਾ ਇਹ ਮਾਂ ਪੈਣ ਦੀ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ ਮੈਂ ਨੈਟ ਤੇ ਸਾਲਾ ਨਹੀਂ ਕਹਿੰਦਾ ਮੈਨੂੰ ਨਾ ਬਾਜ਼ਾਰ ਚਾਂਟੀਆਂ ਪਹਿਣਾ ਮਿਲਦੀਆਂ ਨੇ ਠੀਕ ਆ ਵੀ ਕੋਈ ਨਹੀਂ ਪੁੱਤ ਘਵਰਾਈ ਨਾ ਇਹਨਾਂ ਨੂੰ ਲਾਂਤਾ ਪੈਂਦੀਆਂ ਨੇ ਸਭ ਨੂੰ ਪਤਾ ਨੈਟ 'ਚ ਕੀ ਆ ਵੀਡੀਓ ਚਲਾਉਂਗੇ ਤੁਹਾਨੂੰ ਥੱਲੇ ਅਸਲੀਅਤ ਪਤਾ ਲੱਗੇ ਪਹਿਲਾਂ ਵੀ ਪਤਾ ਤੂੰ ਨਿਆਣੇ ਤੁਰੇ ਫਿਰਦੇ ਕਿਤੇ ਰਹੀ ਗੱਲ ਦੁਕਾਨ ਦੀ ਕਾਗਜ਼ ਲਿਆ ਜਿਹਨੂੰ ਕਦੀ ਰੈਂਟ ਭਰਿਆ 1.5 ਸਾਲ ਹੋ ਗਿਆ ਕਿਸੇ ਮੁਲਾਜ਼ਮ ਨੂੰ ਤਨਖਾਹ ਕਦੀ ਦਿੱਤੀ ਐ ਠੀਕ ਐ ਨੌਕਰ ਤੋਂ ਬਿਨਾ ਕਿਸੇ ਨਾਲ ਗੱਲ ਨਹੀਂ ਕਰਦੀ ਸੀ ਇਹ ਨੌਕਰ ਤੋਂ ਬਿਨਾ 15 ਮੁੰਡੇ ਇੱਥੇ ਖੜੇ ਆ 15 ਜੋ ਕਿਸੇ ਨੂੰ ਪੁੱਛ ਲੋ ਵੀ ਤੁਸੀਂ ਘਰ ਆ ਸਕਦੇ ਸੀ ਇਹ ਉਹ ਬੰਦੇ ਨੇ ਜਿਨ੍ਹਾਂ ਦੇ ਪਿੱਛੇ ਮੈਂ ਰਾਤਾਂ ਨੂੰ ਉੱਠ ਉੱਠ ਕੇ ਭੱਜਦਾ ਰਿਹਾ ਔਰ ਮੈਂ ਜਾਊਂਗਾ ਵੀ ਇਹ ਮੇਰਾ ਪਰਿਵਾਰ ਹੈ ਤੇ ਮੇਰੇ ਭਰਾ ਨੂੰ ਮੈਨੂੰ ਨੌਕਰ ਕਹਿੰਦੀ ਹੈ ਮੈਂ ਸੁਣ ਲੂੰਗਾ ਵੀਰੇ ਆ ਹੁਣ ਇਹਦਾ ਮਤਲਬ ਕੀ ਹੈ ਤੂੰ ਛੱਡ ਯਾਰ ਬਾਹਰ ਬੈਠਣ ਨੂੰ ਛੱਡ ਤੂੰ ਅੰਦਰ ਆ ਬਾਹਰ ਕਿਉਂ ਬੈਠੀ ਆ ਤੂੰ ਪੁਲਿਸ ਨੂੰ ਜਾ ਕੇ ਕਹਿ ਆ ਮੇਰੀ ਹੈ ਪ੍ਰਾਪਰਟੀ ਮੇਰੀ ਮਰਜ਼ੀ ਆ ਵੀਰੇ ਮੇਰੀ ਮਰਜ਼ੀ ਮੇਰੀ ਮਰਜ਼ੀ ਹੈ ਜਿਹੜਾ ਤੈਨੂੰ 11 ਜਿਹੜਾ ਤੈਨੂੰ 11 ਸਾਲ ਹੱਥ ਲਾਇਆ ਉਹ ਉਹ ਕਹਿੰਦੇ ਮੈਨੂੰ ਅੰਦਰ ਆਉਣ ਨੂੰ ਹੀ ਨਹੀਂ ਕਿਉਂ ਅੰਦਰ ਆਉਣ ਨੂੰ ਤੂੰ ਕਿਤੇ ਆਬ ਕਬਜ਼ਾ ਲੈਣ ਆਈ ਹੈ ਕੋਈ ਨਾਲ ਨਹੀਂ ਤੁਰਿਆ ਨੈੱਟ ਦੇ ਤੁਸੀਂ ਉਹ ਤੂਤੇ ਜੇ ਲੈ ਕੇ ਫਿਰਦੇ ਸੀਗੇ ਵੀ ਹਾਂ ਵੀ ਕਬਜ਼ਾ ਲੈਣ ਜਾਣਾ ਸਮਾਜ ਸੇਵੀ ਉਹ ਆਜੋ ਦੱਸ ਕਿਹੜੇ ਸਮਾਜ ਸੇਵੀ ਨੂੰ ਫੋਨ ਮਾਰਾਂ ਮੇਰੀ ਗਰੰਟੀ ਨਾਲ ਚੁੱਕ ਕੇ ਉਹ ਮੈਨੂੰ ਉਦਾਂ ਹੀ ਕਮਰੇ ਅੱਜ ਲਈ ਫਿਰਦੇ ਨੇ ਉਦਾਂ ਹੀ ਮੇਰਾ ਮਤਲਬ ਮੈਨੂੰ ਆਣ ਜਾਣ ਮੇਰੇ ਘਰੇ ਉਹਨਾਂ ਦਾ ਆਣ ਜਾਣਾ ਹੈ ਮੇਰੀ ਉਹਨਾਂ ਦੀ ਸੰਸਥਾ ਜਾਣ ਜਾਣਾ ਦੋ ਦੋ ਤਿੰਨ ਤਿੰਨ ਦਿਨ ਅਸੀਂ ਰਹਿ ਕੇ ਆਨੇ ਆ ਦੱਸ ਕਿਹਦੀ ਜ਼ਿੰਮੇਵਾਰੀ ਚੱਕਣੀ ਅੱਤਮੋ ਮੇਰਾ ਵੀਰ ਦਾ ਹੁਣ ਫੋਨ ਚੱਲਦਾ ਈ ਮਨਿੰਦਰ ਵੀਰ ਦਾ ਹੁਣ ਚੱਲਦਾ ਪਿਆ ਸੀ ਪਾਲ ਵੀਰ ਉਹਨਾਂ ਦਾ ਕਹਿਣਾ ਹੈ ਕਿ ਮਨਿੰਦਰ ਵੀਰੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਕਿ ਬੱਚਾ ਜਿਹੜਾ ਲੈ ਦੇਾਂਗੇ ਪਰ ਉਸ ਤੋਂ ਬਾਅਦ ਉਹ ਫੋਨ ਨਹੀਂ ਚੱਕਲੇ ਹੋਰ ਨਹੀਂ ਕੁਝ ਬੱਚਾ ਲੈ ਦਾਂਗੇ ਵੀਰੇ ਨੇ ਕੀ ਕਿਹਾ ਵੀ 2 ਮਹੀਨੇ ਟਿੱਕੇ ਬਹਿ ਜਾਓ ਅਸੀਂ ਨਹੀਂ ਬੈਠੇ ਸਾਡੀ ਵੀਡੀਓ ਦੇਖੀ ਕੋਈ ਉਸ ਤੋਂ ਬਾਅਦ ਜੀ ਤੁਸੀਂ ਦੱਸੋ ਵੀਰੇ ਦੇਖੀ ਇਹਨਾਂ ਨੇ ਕਦੀ ਟਿੱਕੇ ਇਹ ਨੈਟ ਤੇ ਕੀ ਪਾਉਂਦੇ ਆ ਵੀ ਉਹ ਪਰਿਵਾਰ ਦੀ ਜੇ ਕੋਈ ਆਜੂਗਾ ਇਹਨੇ ਜੋਗੇ ਸਕਸ਼ਮ ਹੈਗੇ ਨੇ ਅੱਜ ਗੱਲ ਦੁਕਾਨ ਦੀ ਜਲਦੀ ਮੇਰਾ ਭਰਾ ਇਹਨੂੰ ਕਾਗਜ਼ ਦੇ ਅੰਦਰ ਆ ਕੇ ਵੇਜਾ ਇੱਥੇ ਕੋਈ ਪੱਖਾ ਵੀ ਲਵਾਇਆ ਤੂੰ ਮੈਂ ਇੱਕ ਇੱਕ ਦੁਕਾਨ ਕਰਕੇ ਸੱਤ ਲਈਆਂ ਨੇ ਇੱਕ ਇੱਕ ਕਰਕੇ ਪਿੱਛੇ ਸਟੋਰ ਲਿਆ ਵੈ ਜਿਹੜੇ ਬੰਦਿਆਂ ਨੂੰ ਕਰਤਾਰ ਹੈ ਨਾ ਉਹਨਾਂ ਨੂੰ ਕਿਰਾਇਆ ਪੇ ਕੀਤਾ ਟਾਈਮ ਤੇ ਕਦੀ ਤੁਸੀਂ 10000 ਵੀ ਦਿੱਤਾ ਦੇ ਸਕਦੀ ਸੀ ਦਾਜ ਚ ਕੁਛ ਲਿਆਂਦਾ ਮੈਨੂੰ ਇਹ ਗੱਲ ਦੱਸ ਦੇ ਬਸ ਜਿਨ੍ਹਾਂ ਨੇ ਆਪਣਾ ਵਿਆਹ ਕੀਤਾ ਨਾ ਵੀਰੇ ਉਹਨਾਂ ਨੂੰ ਇਹਨਾਂ ਨੇ ਘਰੋਂ ੱੱਕੇ ਮਾਰ ਮਾਰ ਭੇਜਿਆ ੱੱਕੇ ਮਾਰ ਮਾਰ ਕੇ ਜਿੱਥੋਂ ਡੋਲੀ ਆਈ ਮੇਰੇ ਕੋ ਵੀਡੀਓ ਨੇ ਉਹ ਇਹਨੂੰ ਸਮਝਾਉਂਦੇ ਸੀ ਵੀ ਹਨੀ ਸਹੀ ਆ ਕੋਈ ਨਹੀਂ ਮਾੜੀ ਮੋਟੀ ਗੱਲ ਜ਼ਿੰਦਗੀ ਚ ਗੱਲਬਾਤ ਹੋ ਜਾਂਦੀ ਕੋਈ ਦੁੱਧ ਤੋਤਾ ਨਹੀਂ ਹੁੰਦਾ 100% ਇਹਨਾਂ ਨੇ ਮਾਮਾ ਧੀਆਂ ਨੇ ਉਹਨੂੰ ਧੱਕੇ ਮਾਰੇ ਆ ਦੋਨੇ ਮਾਮੇ ਮਾਮੀਆਂ ਨੂੰ ਕਿਸੇ ਦੇ ਸਕੇ ਮਾਮੇ ਖੜ ਜਾਣਗੇ ਉਹਦੇ ਨਾਲ ਜਾ ਕੇ ਇਹਦੇ ਖੜੇ ਮੇਰੇ ਨਾਲ ਬਿਆਨ ਦਵਾਵਾ ਸਵੇਰੇ ਸੀਐਮਸੀ ਚ ਉਹ ਐਸਐਸਪੀ ਮੈਡਮ ਨੂੰ ਦੇ ਕੇ ਆਏ ਨੇ ਅੱਛਾ ਫਿਰ ਇਹ ਦਰਖਾਸਤਾਂ ਦਿੰਦੇ ਨੇ ਉੱਥੇ ਆਂਦੇ ਕਿਉਂ ਨਹੀਂ ਇਹਨੂੰ ਪੁੱਛੋ ਡੀਐਸਪੀ ਸਾਹਿਬ ਨੇ ਤੈਨੂੰ ਕੱਲ ਖੰਨੇਓ ਬੁਲਾਇਆ ਤੁਸੀਂ ਹਿਸ਼ਾਰਪੁਰ ਇੰਟਰਵਿਊ ਦੇਣ ਚਲੇਗੇ ਪੌਡਕਾਸਟ ਕਰਨ ਚਲੇਗੇ ਤੁਸੀਂ ਜਿੱਥੇ ਦਿਖਾ ਦਿੱਤੀ ਐ ਤੁਸੀਂ ਪੁਲਿਸ ਨੂੰ ਕੀ ਪਾਗਲ ਸਮਝਦੇ ਹੋ ਵਿਹਲੀ ਸਮਝਦੇ ਆ ਤਿੰਨ ਅਟੈਂਪਟ ਦਿੰਦੀ ਐ ਤਿੰਨ ਅਟੈਂਪਟ ਤੋਂ ਬਾਅਦ ਵੀ ਨਹੀਂ ਆਈ ਦਰਾਹੇ ਦਿਖਾ ਦਿੱਤੀ ਉਹ ਤੋਂ ਬਾਅਦ ਵੀ ਨਹੀਂ ਆਈ ਜੇ ਆਪਾਂ ਨੂੰ ਦੁਖੀ ਐ ਇਹਨੇ ਤਾਂ ਜਾਓ ਜੇ ਦੁਕਾਨ ਤੇਰੀ ਐ ਤਾਂ ਕੋਰਟ 'ਚ ਜਾਓ ਕੋਰਟ 'ਚ ਨੂੰ ਛੱਡ ਯਾਰ ਮੈਂ ਆ ਤੁਹਾਡੇ ਕੌਣ ਦਾ ਸਿਟੀ ਹੈਡਲਾਈਨ ਨੂੰ ਵਾਅਦਾ ਕਰਦਾ ਤੁਹਾਡੇ ਦਫ਼ਤਰ ਦੇ ਵਿੱਚ ਜੀ ਆ ਕੇ ਕੋਈ ਕਾਗਜ਼ ਪੇਸ਼ ਕਰ ਦਵਾਂ ਇੱਕ ਵਾਰ ਵੀ ਕਰਾਇਆ ਭਰੇ ਹੋਏ ਦਾ ਇੱਕ ਵਾਰ ਵੀ ਹਾਂ ਫੇਰ ਰੈਂਟੜਾ ਦਿੰਦਾ ਕੌਣ ਐ ਦਿੰਦਾ ਕੌਣ ਹੈ ਨੇ ਨਾਮ ਤੇ ਜਿਹੜਾ ਰੈਂਡ ਲਿਆ ਕਾਗਜ਼ ਜਾਣਕ ਕਾਗਜ਼ ਤਾਂ ਲਿਆ ਜੀ ਜੀ ਹਵਾ ਚ ਕੀਤਾ ਅਣੀ ਸੇਟੀ ਜੀ ਗੱਲ ਗੱਲ ਤਾਂ ਖਤਮ ਹੋ ਗਈ ਸੀ ਵੀਡੀਓ ਜਿਹੜੀ ਪਾ ਦਿੱਤੀ ਗਈ ਸੀ ਮਨਿੰਦਰ ਸਿੰਘ ਜੀ ਦੇ ਵੱਲੋਂ ਫਿਰ ਦੁਬਾਰਾ ਕਿਉਂ ਮਤਲਬ ਇੱਥੇ ਆਣਾ ਪੈ ਗਿਆ ਮੈਂ ਭਾਈ ਮੇਰੇ ਭਰਾ ਨੇ ਭਾਈ ਮੇਰੀ ਮਾਂ ਨੇ ਭਾਈ ਨਹੀਂ ਭਾਈ ਨਾ ਇਹਨਾਂ ਨੇ ਭਾਈ ਇਹਨਾਂ ਨੇ ਅੱਜ মিডিਆ ਬੁਲਾਈ ਤੁਸੀਂ ਲੁਧਿਆਣੇੋਂ ਆਏ ਹੋ ਠੀਕ ਹੈ ਤੁਹਾਡਾ ਕੰਮ ਹੈ ਪੱਤਰਕਾਰੀ ਕਰਨਾ ਤੁਹਾਨੂੰ ਮੈਂ ਫੋਨ ਕੀਤਾ ਨਹੀਂ ਕੀਤਾ ਨਾ ਸਾਡੇ ਚੈਨਲ ਵੱਲੋਂ ਆਇਆ ਦਫ਼ਤਰ 'ਚ ਫੋਨ ਕੀਤਾ ਜਦੋਂ ਮੈਨੂੰ ਲੋੜ ਹੁੰਦੀ ਮੈਂ ਦਫ਼ਤਰ 'ਚ ਫੋਨ ਕਰਦਾ ਬਾਈ ਜੀ ਮੈਂ ਇੰਟਰਵਿਊ ਕਰਨੀ ਹੈ ਉਹਨਾਂ ਨੇ ਕੀਤੀ ਇਹਦਾ ਮਤਲਬ ਕੀ ਜਲੂਸ ਕੱਢਣਾ ਜੇ ਕਾਗਜ਼ ਆ ਤਾਂ ਦਿਖਾ ਪੁੱਛੋ ਤੁਸੀਂ ਪੁੱਛਿਆ ਨਹੀਂ ਸਵਾਲ ਕਾਗਜ਼ ਦਿਖਾ ਅਸੀਂ ਵੀ ਉਹਨਾਂ ਨੂੰ ਇਹੀ ਕਿਹਾ ਕਿ ਹਸਬੰਡ ਹਸਬੰਡ ਹਣੀ ਜੀ ਹਸਬੰਡ ਵਾਈਫ ਦਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ ਇਸ ਨੂੰ ਜਿਹੜਾ ਖਤਮ ਕਰ ਦਿੱਤਾ ਜਾਵੇ ਤਾਂ ਉਹਨਾਂ ਦਾ ਕਹਿਣਾ ਕਿ ਮੈਂ ਖਤਮ ਕਰਨਾ ਚਾਹਨੀ ਆ ਖਤਮ ਕਰਨਾ ਚਾਹਨੀ ਆ ਸਾਰੀ ਮੇਰੀ ਮਾਂ ਦੀ ਇੱਜ਼ਤ ਰੋਲ ਕੇ ਰੱਖਦੀ ਕਿਉਂ ਕਰਨਾ ਚਾਹਨੀ ਆ ਉਹਨਾਂ ਦਾ ਕਹਿਣਾ ਕਿ ਹਣੀ ਸੇਠੀ ਨੇ ਪਿਛਲੇ 5-6 ਦਿਨ ਪਹਿਲਾਂ ਕਿਹਾ ਕਿ ਮੈਂ ਤਲਾਕ ਲੈਣਾ ਚਾਹਨਾ ਉਹਨਾਂ ਨੇ ਕਿਹਾ ਉਹ ਤਾਂ ਕਹਿੰਦੀ ਦੁਕਾਨ ਵੀ ਮੇਰੀ ਹੈ ਮੈਂ ਤਾਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਹਣੀ ਸੇਠੀ ਕਹਿੰਦੇ ਨੇ ਕਿ ਮੈਂ ਤਾਂ ਇਹਨਾਂ ਨੂੰ ਰੱਖਣਾ ਚਾਹਨਾ ਵਾਪਸ ਬੁਲਾਣਾ ਚਾਹਨਾ ਤੇ ਉਹਨਾਂ ਨੇ ਗੋੜ ਦੂਸਰੀ ਗੱਲ ਕੀਤੀ ਜੀ 5 6 ਦਿਨ ਪਹਿਲਾਂ ਜਿਹੜਾ ਇਹਨਾਂ ਨੇ ਕਿਹਾ ਕਿ ਮੈਂ ਤਲਾਕ ਹੀ ਦੇਣਾ ਕੋਰਚਕਾਲਾ ਗੋੜਵਾਗੇ ਮਿਲਾਂਗੇ ਆ ਬਦੇ ਆ ਰਹਿਣ ਵਾਲੇ ਲੱਛਣ ਨੇ ਦੱਸ ਦੂੰ ਇੰਨੇ ਲੋਕ ਮੇਨਾ ਪਰਿਵਾਰ ਜੁੜੇ ਹੋਏ ਨੇ ਇੰਨੀਆਂ ਸੰਸਥਾਵਾਂ ਜੁੜੀਆਂ ਆਈਆਂ ਨੇ ਇੰਨੇ ਘਰ ਜੁੜੇ ਹੋਏ ਨੇ ਉਹਨਾਂ ਨੂੰ ਮੇਰੇ ਤੇ ਮਾਣ ਹੈ ਮੇਰੀ ਜਨਾਨੀ ਨੂੰ ਨਹੀਂ ਮੇਰੇ ਤੇ ਮਾਣ ਹੈਗਾ ਦੱਸ ਦੂੰ ਅੱਛਾ ਉਹ ਬੇਫਕੂਬ ਨੇ ਬੰਦੇ ਜਿਨ੍ਹਾਂ ਦੇ ਮਗਰ ਲੱਖਾਂ ਫਾਲੋਅਰ ਤੁਰੇ ਫਿਰਦੇ ਨੇ ਉਹ ਮੇਨਾ ਵਿਆਹ ਭੋਗ ਸਾਂਝੇ ਕਰੀ ਫਿਰਦੇ ਨੇ ਉਹਨਾਂ ਨੂੰ ਕੁਝ ਤਾਂ ਮੇਰੇ ਚ ਦਿਖਿਆ ਹੋਊਗਾ ਜਿਹੜੇ ਇੰਨੇ ਪਰਵਾਰ ਸਾਡੇ ਨਾਲ ਰਾਸ਼ਨ ਵਾਲੇ ਤੁਰੇ ਫਿਰਦੇ ਨੇ ਲੈ ਫਿਰਦੇ ਨੇ ਕਮਾਈ ਚੀਕ ਸਕਦੇ ਨੇ ਉਹ ਮੈਨੂੰ ਆਪਣਾ ਬੱਚਾ ਸਮਝਦੇ ਨੇ ਬਲੇਸਿੰਗਸ ਦਿੰਦੇ ਨੇ ਇਹਨੂੰ ਨਹੀਂ ਕੁਝ ਦੇਖਿਆ ਇਹਨੂੰ ਦੇਖ ਗਿਆ ਈ ਸ਼ੋਰਸਾਂ ਇਹਦਾ ਉਹਨੇ ਕਰਤਾ ਦਿਮਾਗ ਖਰਾਬ ਵੀ 6 ਕਰੋੜ ਆਜੂਗਾ ਇਹਨੂੰ ਇਹ ਨਹੀਂ ਪਤਾ ਵੀ ਇੰਨਾ ਕੋਈ ਕੱਚਾ ਨਹੀਂ ਹੁੰਦਾ ਮੈਂ ਇੱਕ ਇੰਟਰਵਿਊ ਚ ਕਹਦਾ ਵੀ ਆ ਦੁਕਾਨ ਇਹਦੇ ਨਾਮ ਤੇ ਐ ਇਹ ਬਿਨਾਂ ਕਾਗਜਾਂ ਤੋਂ ਅਜਿੱਥੇ ਫਿਰਦੀ ਐ ਦੁਕਾਨ ਕਿਵੇਂ ਨਾਮ ਹੁੰਦੀ ਐ ਤੁਸੀਂ ਦੱਸੋ ਸੇਟੀ ਜੀ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਮਾਮਲੇ ਨੂੰ ਖਤਮ ਕਰਨਾ ਚਾਹੁੰਦੇ ਹੋ ਪਰਿਵਾਰ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਤਾਂ ਰਹਿਣਾ ਚਾਹਨੀ ਆ ਪਰ ਹਣੀ ਸੇਟੀ ਕਹਿੰਦੇ ਨੇ ਕਿ ਮੈਂ ਤਲਾਕ ਦੇਣਾ ਐ ਐਵੇਂ ਲੈਣਾ ਐਵੇਂ ਐਵੇਂ ਨਾਲ ਰਹਿਣਾ ਐ ਮੇਰੀ ਦੁਕਾਨ ਦੇ ਬਾਹਰ ਠੜੀ ਤੇ ਬਹਿ ਕੇ ਜਿੱਥੇ ਤੇਰੀ ਔਕਾਤ ਕੁਰਸੀ ਤੇ ਬੈਠਣ ਦੀ ਐ ਤੂੰ ਇੱਥੇ ਬੈਠ ਕੇ ਬਿੱਲ ਕੱਢਦੀ ਰਹੀ ਐ ਕਿੰਨੀਆਂ ਵੀਡੀਓ ਪਾਈਆਂ ਆਈਆਂ ਤੂੰ ਨੈਟ ਤੇ ਐਵੇਂ ਪਾਣੀ ਲਿਆ ਕਾਫੀ ਲਿਆ ਇਦਾਂ ਇਦਾਂ ਕਰਦੀ ਰਹੀ ਐ ਤੈਨੂੰ ਪਰਸਨਲ ਮੇਡ ਦਿੱਤੀ ਯੇ ਨਾਲ ਤੈਨੂੰ ਕੁਝ ਨਹੀਂ ਲੱਭਿਆ 11 ਸਾਲ ਜੇ ਮੇਰੇ ਤਾਂ ਉਹ ਈ ਲ ਬੀ ਵੀ ਕੈਰੈਕਟਰਲੈਸ ਇਹਦਾ ਭਰਾ ਵੀ ਕੈਰੈਕਟਰਲੈਸ ਇਹਦੀ ਮਾਂ ਵੀ ਕੈਰੈਕਟਰਲੈਸ ਜੇ ਅਸੀਂ ਸਾਰੇ ਕੈਰੈਕਟਰਲੈਸ ਆ ਤੂੰ ਸਾਡੇ ਨਾਲ ਰਹਿਣਾ ਕਿਉਂ ਆ ਹਨੀ ਮਾੜਾ ਨਾ ਤਾਂ ਹੀ ਬਿਲਕੁਲ ਮੈਂ ਕਹਿਣਾ ਕਿ ਮੰਮੀ ਜੀ ਮੈਨੂੰ ਕੁੱਟਦੇ ਨੇ ਇਸ ਕਰਕੇ ਮੈਂ ਨਾਲ ਨਹੀਂ ਰਹਿਣਾ ਚਾਹੁੰਦੀ ਅਲੱਗ ਰਹਿਣਾ ਚਾਹਨੀ ਆ ਜੇ ਅਲੱਗ ਰਹਿਣਾ ਤਾਂ ਮੈਂ ਨਾਲ ਰਹਿ ਲੂੰਗੀ ਇਹਨੇ ਮੈਨੂੰ ਨਸ਼ਿਆਂ ਜੋ ਕੱਢਿਆ ਅੱਜ ਇਹਨੂੰ ਛੱਡ ਕੇ ਚੱਲ ਜਾ ਛੱਡ ਕੇ ਚੱਲ ਜਾ ਅੱਜ ਸਾਡੇ ਕੋਲ 4 ਰੁਪਏ ਜਿਹਨੂੰ ਇਹ ਨੌਕਰ ਦੱਸਦੀ ਅਸੀਂ ਉਹਦੀ ਗੱਡੀ ਲੈ ਕੇ ਘੁੰਮਦੇ ਰਹੇ ਹਾਂ ਹੈਂ ਅੱਜ ਉਹਨੂੰ ਅਸੀਂ ਨੌਕਰ ਕਹਿਣ ਲੱਗ ਜੀਏ ਦੋ ਕੋੜੀ ਦਾ ਉਹਦਾ ਪਰਿਵਾਰ ਨਹੀਂ ਸ਼ਾਇਦ ਸਾਡੇ ਨਾਲ ਵੱਡੀ ਕੋਠੀ ਹੋਵੇ ਉਹਦੇ ਕੋਲ ਜਿਹਨੂੰ ਇਹ ਦੋ ਕੋੜੀ ਦਾ ਦੱਸਦੀ ਹੈ ਗੁਰੂ ਸਾਹਿਬ ਨੂੰ ਆਜਾ ਨਾ ਜਰ ਮਨ ਕੇ ਦੱਸੋ ਵੀ ਤੁਸੀਂ ਕਦੀ ਕਿਸੇ ਨੂੰ ਦੋ ਕੋੜੀ ਦਾ ਕਹਿ ਸਕਦੇ ਆ ਇੱਕ ਭਖਾਰੀ ਨੂੰ ਵੀ ਨੀ ਵੀਰੇ ਕਹਿ ਸਕਦੇ ਤੁਸੀਂ ਇਹ ਕਿਸੇ ਦੀ ੱਡੀ ਔਕਾਤ ਨਹੀਂ ਕਿਸੇ ਇਨਸਾਨ ਦੀ ਕੋੜੀ ਕੇ ਇਹ ਮੇਰੇ ਭਰਾਵਾਂ ਨੂੰ ਕਹਿੰਦੀ ਹੈ ਅੱਜ ਘਰ ਦੇ ਤੇ ਆਈ ਹੈ ਡੈਲੀਵਰ ਤੇ ਆਈ ਹੈ ਫਿਰ ਅੱਜ ਨਾਲ ਨਹੀਂ ਆਏ ਫਿਰ ਨੈਟ ਤੇ ਆਪਾਂ ਕਿੰਨਾ ਕੁਝ ਕਿਹਾ ਹੈ ਵੀ ਤਰਣਾ ਲਾਵਾਂਗੇ ਉਹਦਾ ਕਹਿਣਾ ਕਿ ਮੈਂ ਆਪਣੇ ਵੱਲੋਂ ਕਰ ਰਹੀ ਹਾਂ ਜੋ ਕੁਝ ਵੀ ਕਰ ਰਹੀ ਹਾਂ ਪ੍ਰਿੰਕਲ ਦਾ ਨਾਮ ਲਿੱਤਾ ਜਾਂਦਾ ਮੈਂ ਵੀ ਸਵਾਲ ਕੀਤਾ ਕਿ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਕੀਤੀਆਂ ਗਈਆਂ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਕੱਲੀ ਜਿਹੜੀ ਆਪ ਆਈਆਂ ਇੱਥੇ ਅੱਛਾ ਮੇਰੇ ਨਾਲ ਤੇਰਾ ਮੇਰੇ ਨਾਲ ਤੇਰਾ ਰੌਲਾ ਪੈ ਗਿਆ ਠੀਕ ਹੈ ਤੂੰ ਆਪਣੇ ਸਹੁਰੇ ਜਾਏਂਗੀ ਨਾ ਉਹਦੇ ਕੋਲ ਤਾਂ ਨਹੀਂ ਜਾਏਂਗੀ ਫੇਰ ਫੇਰ ਨਾਮ ਕਿਦਾ ਹੋਣਾ ਦੱਸ ਜਿਹਦੇ ਨਾਲ ਮੇਰਾ ਪਰਚਾ ਚੱਲਦਾ ਤੂੰ ਉਹਦੀ ਗੱਡੀ ਤੇ ਚੜ੍ਹ ਕੇ ਐਸਐਸ ਮੈਡਮ ਕੋਲ ਜਾਣੀ ਹੈ ਤੇ ਉਹਦਾ ਨਾਮ ਕਿਵੇਂ ਨਹੀਂ ਆਊਗਾ ਵਿੱਚ ਯਾਰ ਤੁਸੀਂ ਆਪ ਸਿਆਣੋ ਵੀਰੇ ਬਸ ਦੇਖੋ ਮੇਨ ਮੁੱਦਾ ਇਹਦਾ ਇਹੀ ਹੈ ਤੋ ਕਾਗਜ਼ ਮੰਗੋ ਪ੍ਰਸ਼ਾਸਨ ਦੀ ਬਾਤ ਦੀ ਗੱਲ ਹੈ ਮੈਂ ਕਹਿੰਨਾ ਤੂੰ ਕਾਗਜ਼ ਲਿਆ ਮੈਂ ਟੁੱਟ ਜਾਣਾ ਬਸ ਆ ਜਾ ਤੂੰ ਬਹਿ ਜਾ ਆ ਮੇਰੇ ਸਾਰੇ ਮਲਾਜ਼ਮ ਬੈਠੇ ਨੇ ਠੀਕ ਹੈ ਇਹਨਾਂ ਨੂੰ ਪੁੱਛੋ ਇਹਦੇ ਨਾਲ ਕੰਮ ਕਰਨਾ ਚਾਹੁੰਦੇ ਆ ਮਦਦੇ ਵੀ ਤਾਂ ਚਾਹੀਦੇ ਨੇ ਬੰਦੇ ਨਹੀਂ ਚਾਹੀਦੇ ਬੂਟ ਕਿਵੇਂ ਵਿਕਣਗੇ ਬੰਦਿਆਂ ਦੇ ਸਿਰ ਤੇ ਵਿਕਣਗੇ ਇਹਨਾਂ ਨੂੰ ਤਾਂ ਜਾਤ ਦਾ ਨਾਂ ਨਾਂ ਲੈ ਕੇ ਬੋਲਦੀ ਹੈ ਇਹਨਾਂ ਨੂੰ ਜਿਹੜੇ ਕਰਦੇ ਨਾ ਮਿਸ ਗਾਈਡ ਕਰਦੇ ਆ ਤੇ ਮੇਰਾ ਜਲੂ ਪਰ ਮੈਨੂੰ ਗੁਰੂ ਸਾਹਿਬ ਨੇ ਆ ਥੱਲੇ ਤੁਹਾਡੇ ਕਮੈਂਟ ਆਣਗੇ ਤੁਸੀਂ ਆਪੇ ਪੜ ਲਿਓ ਤਾਨੂੰ ਪਤਾ ਲੱਗ ਜੂਗਾ ਵੀ ਲੋਕ ਇਹਦੇ ਬਾਰੇ ਕੀ ਕਹਿੰਦੇ ਤੇ ਇਹਦੇ ਬਾਰੇ ਕੀ ਕਹਿੰਦੇ ਆ ਜੇ ਤੁਹਾਡੇ ਕੋਲ ਕੋਈ ਕਾਗਜ਼ ਅੰਦਰ ਆ ਕੇ ਬੈਠੋ ਸਾਨੂੰ ਬਾਹਰ ਕੱਢੋ ਤੇ ਇਹਦੀ ਪ੍ਰਾਪਰਟੀ ਤੇ ਤੁਸੀਂ ਮਾਲਕ ਕੋ ਬਣ ਜੋ ਬਹਿ ਜਾਓ ਮਾਲਕ ਤਾਂ ਮੈਂ ਵੀ ਨਹੀਂ ਯਾਰ ਰੈਂਟਡ ਹੈ ਰੈਂਟ ਮੈਂ ਭਰਿਆ ਐਗਰੀਮੈਂਟ ਮੇਰੇ ਨਾਮ ਤੇ ਹੈ 3 ਸਾਲ ਦਾ ਇਹਨੂੰ ਮੈਂ ਝੂਠ ਕਹਿਦਾ ਵੀ ਤੇਰੇ ਨਾਲ ਦੇਣਿਆ ਵਾਈਟ ਡੱਟੂ ਛੱਡਦਾ ਵੀ ਆ ਮੇਰੇ ਨਾਮ ਤੇ 3 ਸਾਲੋਂ ਮੇਰੇ ਕੋਲ ਹੈ ਤਾਂ ਮੈਂ ਕੋਰਟ 'ਚ ਦਿਖਾਉਂਗਾ ਨਾ ਮੈਂ ਕਿਸੇ ਨੂੰ ਇਹਨੂੰ ਥੋੜੀ ਦਿਖਾਉਂਗਾ ਜਾਂ ਕੋਈ ਜਿਹੜਾ ਮੈਨੂੰ ਪੁੱਛੂਗਾ ਵੀ ਸਾਬਤ ਕਰ ਦੁਕਾਨ ਤੇਰੀ ਐ ਮੈਂ ਦਿਖਾ ਦਾਂਗਾ ਤੇ ਜਿਨ੍ਹਾਂ ਨੇ ਦਿਨ ਨੂੰ ਦਿੱਤੀ ਹੈ ਉਹ ਆ ਕੇ ਕਹਿਣਗੇ ਵੀ ਕਿਹਨੂੰ ਦਿੱਤੀ ਹੈ ਤੇ ਕਿਤੋਂ ਕਰਾਇਆ ਸੀ ਲੈਣੇ ਆ ਅਸੀਂ ਤਾਂ ਹੋਰ ਲੈਣ ਲੱਗੇ ਅੱਗੇ ਉਹ ਨਾ ਕਿਤੇ ਕਹਿ ਦੇਵੇ ਭਾਬੀ ਜੀ ਜਿਹੜੇ ਨਾਲ ਬੈਠੇ ਉਹ ਸਾਡੀ ਅਗਲੀ ਆਪਣਾ ਕੰਮ ਤਾਂ ਚਲਾ ਲਓ ਜਿਹੜਾ ਤੁਹਾਡਾ ਹੈਗਾ ਉੱਥੇ ਤੁਸੀਂ ਹਫ਼ਤੇ 'ਚੋ 4 ਦਿਨ ਨਹੀਂ ਜਾਂਦੇ ਸੋ ਹੁਣ ਤੁਸੀਂ ਤਲਾਕ ਦੇਣਾ ਚਾਹੁੰਦੇ ਹੋ ਕਿਉਂਕਿ ਉਹਨਾਂ ਨੇ ਕਿਹਾ ਕਿ ਹਣੀ ਸੇ ਮੈਂ ਇਸ ਬਾਰੇ ਕੋਈ ਜਵਾਬ ਨਹੀਂ ਬਾਈ ਜੀ ਦੇਣਾ ਚਾਹੁੰਦਾ ਬਾਈ ਜੀ ਮੈਂ ਕਿਸੇ ਨੂੰ ਕਿਹਾ ਤੇਹਲ ਸਾਹਿਬ ਤੁਸੀਂ ਸੁਣਿਆ ਉਹ ਕਹਿੰਦਾ ਕਿ ਮੇਰੇ ਕੋਲ ਰਿਕਾਰਡਿੰਗ ਪਈ ਆ ਮੇਰੇ ਬ੍ਰਦਰ ਦੇ ਕੋਲ ਰਿਕਾਰਡਿੰਗ ਇਹਨਾਂ ਨੇ ਰਿਕਾਰਡਿੰਗ ਹੀ ਕਰੀਆਂ ਨੇ ਹੁਣ ਮੈਰੋ ਸਾਹਿਬ ਦੀਆਂ ਗਾਲਾਂ ਮੈਰੋ ਸਾਹਿਬ ਗਾਲਾਂ ਕਢਦੇ ਪਏ ਸੀਗੇ ਉਹਦੀ ਵੀ ਰਿਕਾਰਡਿੰਗ ਕਰੀ ਬੈਠੀ ਐ ਮੇਰੇ ਮੂੰਹ ਸੁਣਿਆ ਤੁਸੀਂ ਤਲਾਕ ਵੀਰੇ ਕੋਈ ਚੈਨਲ ਤੇ ਮੈਂ ਕਿਹਾ ਹੋਵੇ ਇਹ ਤਾਂ ਕਹਿੰਦੇ ਦੁਕਾਨ ਵੀ ਮੇਰੀ ਐ ਕਾਜਾ ਲੈ ਲੈ ਅੰਦਰ ਆ ਜਾ ਅੰਦਰ ਕਿਉਂ ਨਹੀਂ ਆਈ ਕਹਿੰਦੀ ਮੈਨੂੰ ਪਾਣੀ ਨਹੀਂ ਪੁੱਛਿਆ ਬਰਾਤ ਲੈ ਕੇ ਆਈ ਸੀ ਤੂੰ ਮੇਰਾ ਜਲੂਸ ਕੱਢਣ ਹੀ ਆਈ ਸੀ ਜਦੋਂ ਅੰਦਰ ਆਈ ਐਥੇ ਘਟੋ ਘਟਣੀ ਤੇ 10 ਗੱਡੀਆਂ ਘੜੀਆਂ ਸੀ ਅੰਦਰ ਬੰਦੇ ਬੈਠੇ ਸੀ ਕੀ ਉਹਨਾਂ ਮ ਵੀ ਦੀ ਵਾਈਫ ਬਾਹਰ ਬੈਠੀ ਹੈ 9 ਮਹੀਨੇ ਦਾ ਬੱਚਾ ਬਾਹਰ ਬੈਠਾ ਹੈ ਕਿਸੇ ਨੂੰ ਆਉਣਾ ਬੱਚਾ ਪਿਆਰਾ ਨਹੀਂ ਮੈਂ ਲੋਕਾਂ ਦੇ ਚੋੱਕੇ ਦਵਾਈਆਂ ਦਵਾਨਾ ਫਿਰਦਾ ਐਡਮਿਸ਼ਨਾਂ ਕਰਾਨਾ ਫਿਰਦਾ ਮੇਰਾ ਆਪਣਾ ਬਾਹਰ ਬੈਠਾ ਥੜੀ ਤੇ ਜੇ ਇੱਥੇ ਕੋਈ ਨੁਕਸਾਨ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਪ੍ਰਸ਼ਾਸਨ ਜ਼ਿੰਮੇਵਾਰ ਹੈ ਅਸੀਂ ਲਗਾਇਆ ਹੋਇਆ ਕੋਈ ਗੱਲ ਨਹੀਂ ਮੈਡਮ ਹਾਨੀ 세ਟੀ ਜੀ ਦਾ ਕਹਿਣਾ ਹੈ ਕਿ ਜਦੋਂ ਅਸੀਂ ਸਵਾਲ ਕੀਤਾ ਕਿ ਤੁਸੀਂ ਕਿਹਾ ਸੀ ਕਿ ਮੈਨੂੰ ਇੱਕ ਵਾਰ ਵੀ ਬੁਲਾਇਆ ਨਹੀਂ ਮੇਰੇ ਬੱਚੇ ਨੂੰ ਨਹੀਂ ਬੁਲਾਇਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਆਪਣੀ ਦੁਕਾਨ ਹੈ ਜਦ ਮੈਂ ਉਹਨਾਂ ਦਾ ਹਸਬੰਦ ਆਪਣੀ ਗੱਡੀ ਤੇ ਆ ਕੇ ਨਹੀਂ ਬੈਠੇ ਬਾਹਰ ਬੈਠ ਕੇ ਜਿਹੜਾ ਹੈ ਇਹਨਾਂ ਦੇ ਵੱਲੋਂ ਜਲੂਸ ਕੱਢਿਆ ਜਾ ਰਿਹਾ ਕੀ ਕਹਿਣਾ ਚਾਹੂੰਗੀ ਤੁਸੀਂ ਇਹਨਾਂ ਨੇ ਹੁਣ ਕਹਿ ਰਿਹਾ ਤੁਹਾਨੂੰ ਵੀ ਆਪਣੀ ਦੁਕਾਨ ਦੇ ਅੰਦਰ ਨਹੀਂ ਆ ਕੇ ਬੈਠੇ 5 ਮਈ ਦੀ ਰਿਕਾਰਡਿੰਗ ਵੀਡੀਓ ਹੈਗੀ ਹੈ ਚਾਹੇ ਇਹਨਾਂ ਦੇ ਪੇਜ ਤੇ ਤੁਸੀਂ ਖੋਲ ਕੇ ਦੇਖਣਾ ਇਹਨਾਂ ਨੇ ਖੁਦ ਗੜਕ ਕੇ ਕਿਹਾ ਸੀਗਾ ਭਈ ਇੱਥੇ ਨਹੀਂ ਆਂਦਾ ਕੋਈ ਹੱਕ ਹੱਕ ਨਹੀਂ ਆਪਾਂ 5 ਮਈ ਨੂੰ ਆਣਾ ਸੀ ਮੇਰਾ ਬ੍ਰਦਰ ਐਡਮਿਟ ਸੀਗਾ ਅਸੀਂ ਆ ਨਹੀਂ ਪਾਏ ਤੇ ਮੇਰਾ ਬੇਟਾ ਵੀ ਥੋੜਾ ਬੀਮਾਰ ਸੀਗਾ ਤੇ ਤਾਂ ਨਹੀਂ ਆ ਪਏ ਨਹੀਂ ਤੇ 5 ਮਈ ਦਾ ਟਾਈਮ ਸੀਗਾ ਅਸੀਂ ਆਣਾ ਸੀਗਾ ਤੇ ਅੰਦੀ ਮਮੀ ਦਾ ਬਰਥਡੇ ਸੀਗਾ ਤੇ ਇੱਥੇ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ ਨਾਲ ਵੀਡੀਓਜ਼ ਕਹਿ ਰਹੇ ਸੀ ਅੱਜ ਜ ਕਿਸੇ ਨੇ ਟਾਈਮ ਪਾਇਆ ਸੀਗਾ ਕੋਈ ਕਹਿੰਦਾ ਸੀ ਵੀ ਅਸੀਂ ਦੁਕਾਨ ਤੇ ਆਵਾਂਗੇ ਆ ਕੇ ਦਿਖਾਣ ਇੱਥੇ ਕਿਸੇ ਦੇ ਨਾਮ ਕੁਝ ਨਹੀਂ ਹੈਗਾ ਬਈ ਇੱਥੇ ਕੋਈ ਆ ਕੇ ਮਨਿੰਦਰ ਸਿੰਘ ਜੀ ਦੇ ਵੱਲੋਂ ਤਾਂ 7 ਮਈ ਨੂੰ ਜਿਹੜੀ ਵੀਡੀਓ ਪਾ ਦਿੱਤੀ ਗਈ ਸੀ ਕਿਉਂਕਿ ਹਣੀ ਸੇਠੀ ਨੇ ਇੱਕ ਵੀਡੀਓ ਪਾਈ ਸੀ ਕਿ 11 ਮਈ ਨੂੰ 11 ਤਰੀਕ ਤੱਕ ਜਿਹੜਾ ਮੈਂ ਸਬਰ ਕਰੂੰਗਾ ਨਹੀਂ ਤਾਂ ਜਿਹੜੀ ਉਹਨਾਂ ਨੇ ਵੀਡੀਓ ਪਾਈ ਸੀ ਉਹ ਤੁਸੀਂ ਵੀ ਦੇਖੀ ਹੋਏਗੀ ਪਰ ਉਸ ਤੋਂ ਬਾਅਦ 2 ਮਹੀਨੇ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ ਪਰ ਫਿਰ ਦੁਬਾਰਾ ਇੱਥੇ ਆ ਕੇ ਦੁਕਾਨ ਦੇ ਪਰ ਬੈਟਣ ਦੀ ਕੀ ਜ਼ਰੂਰਤ ਪੈਗੀ ਉਹ ਵਿੱਚ ਗੱਲ ਹੋਈ ਸੀਗੀ ਮੇਰੇ ਬ੍ਰਦਰ ਦੀ ਵੱਡੇ ਵੀਰੇ ਦੀ ਪ੍ਰਿੰਕਲ ਵੀਰੇ ਦੀ ਮਨਿੰਦਰ ਵੀਰੇ ਨਾਲ ਕਿ 2 ਮਹੀਨੇ ਉਹ ਨਹੀਂ ਮੰਦੀ ਪਈ ਇੱਕਮ ਕਿਉਂਕਿ ਹੋਰ ਕੁਝ ਹੁੰਦਾ ਚਲੋ ਮੰਨ ਲੈਂਦੀ ਉਹ ਮੇਰਾ ਜਿਹੜਾ ਪੇਟ ਹੈ 10 ਸਾਲ ਦਾ ਜਿਹੜਾ ਇੰਨਾ ਕੋਲ ਹੈ ਅਸੀਂ ਰਹਿ ਸਕਦੇ ਆ ਮੇਰੇ ਬ੍ਰਦਰ ਨੇ ਵੀ ਕਿਹਾ ਤੁਸੀਂ ਰਹਿ ਸਕਦੇ ਹੋ ਬਟ ਇੱਕ ਮਹੀਨਾ ਨਹੀਂ 2 ਮਹੀਨੇ ਰਹਿ ਸਕਦੀ ਉਹਨੂੰ ਬੱਚਾ ਤਾਂ ਦਿਵਾਓ ਜਾਂ ਬੱਚਾ ਮਿਲਵਾਓ ਬਟ ਇਹਨਾਂ ਨੇ ਉਹ ਗੱਲ ਨੂੰ ਹੋ ਗਿਆ ਹਫਤਾ ਹੋ ਗਿਆ ਹਫਤੇ ਤੋਂ ਉੱਤੇ ਹੀ ਹੋ ਗਿਆ ਹੁਣ ਹੱਲੇ ਤੱਕ ਮੇਰਾ ਬੇਟਾ ਮੈਨੂੰ ਮਿਲਵਾਇਆ ਨਹੀਂ ਇਸ ਕਰਕੇ ਅੱਜ ਮੈਂ ਮਜਬੂਰਨ ਇੱਥੇ ਆ ਕੇ ਬੈਠੀ ਆ ਕਿ ਮੇਰਾ ਬੇਟਾ ਮੈਨੂੰ ਲਾਵੇ ਸੋ ਪ੍ਰਾਪਰਟੀ ਦੀ ਵੀ ਗੱਲ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਕਿ ਦੁਕਾਨ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਹਾਂਜੀ ਪਹਿਲਾਂ ਮੈਂ ਮੇਰੇ ਨਾਮ ਸੀਗਾ ਸਾਰੇ ਐਗਰੀਮੈਂਟ ਫਿਰ ਇਹਨਾਂ ਨੇ ਵੀਡੀਓ ਚ ਕਿਹਾ ਵੀ ਉਹਨਾਂ ਦਾ ਕਹਿਣਾ ਕਿ ਜੇ ਐਗਰੀਮੈਂਟ ਤੁਹਾਡੇ ਨਾਮ ਹੈ ਤਾਂ ਪੇਸ਼ ਕਰੋ ਹਾਂਜੀ ਐਗਰੀਮੈਂਟ ਇੰਨਾ ਕੋਲੇ ਸਾਰੇ ਇਹਨਾਂ ਨੇ ਖੂਤ ਮੇਰੇ ਸਾਈਨ ਕਰਵਾਏ ਸੀਗੇ ਸਾਰਾ ਨਾਮ ਸੀਗਾ ਮੇਰੇ ਫਿਰ ਜਿਹੜੀ ਮੈਂ ਉਹ ਹੀ ਕਹਿ ਰਹੀ 5 ਮਈ ਵੀਡੀਓ ਪਾਈ ਵੀ ਇੱਥੇ ਆ ਕੇ ਦਿਖਾਵੇ ਤੇ ਇਹਨਾਂ ਨੇ ਕਹਿਤਾ ਸੀਗਾ ਬਈ ਕੋਈ ਇਹਦੇ ਨਾਮ ਨਹੀਂ ਆ ਮੈਂ ਕਿਸੇ ਹੋਰ ਦੇ ਨਾਮ ਦਾ